ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਕਠਿਨ ਸ਼ਬਦ ਆਉਂਦੇ ਨੇ, ਉਹਨਾਂ ਦਾ ਉਚਾਰਨ ਸਿੱਖ ਰਹੇ ਹਾਂ। ਸੋ ਬਾਰਾਂ ਸੌ ਗਿਆਰਾਂ ਅੰਗ ਤੇ ਇਹ ਪਾਵਨ ਪਵਿੱਤਰ ਸ਼ਬਦ ਆਉਂਦਾ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਾਰਗ ਰਾਗ ਦੇ ਵਿੱਚ। ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਸਾਰਗ ਮਹੱਲਾ ਪੰਜਵਾ। ਪੰਜਵਾ ਪੜ੍ਹਨਾ ਆਪਾਂ ਕਈ ਵਾਰ ਇਸ ਦਾ ਉਚਾਰਨ ਸਰਵਣ ਕੀਤਾ ਕਿ ਪੰਜਵਾਂ ਨਹੀਂ ਕਹਿ ਦੇਣਾ, ਪੰਜਵਾ ਵਾਵੇ ਕਰਨਾ, ਪੰਜਵਾ। ਰਸਨਾ ਰਾਮ ਕਹਿਤ ਗੁਣ ਸੋਹੰ, ਸੋਹੰ ਹਾਹੇ ਨੂੰ ਟਿੱਪੀ ਲੱਗੀ ਏ, ਨੱਕ ਦੇ ਵਿੱਚ ਆਵਾਜ਼ ਉਚਾਰਨ ਹੋਵੇਗੀ, ਸੋਹੰ ਸੋਹੰ। ਏਕ ਨਿਮਖ ਉਪਾਏ ਸਮਾਵੈ, ਊੜੇ ਦਾ ਮੂੰਹ ਖੁੱਲ੍ਹਾ ਧਿਆਨ ਰੱਖਣਾ, ਉਹ ਪਾਏ, ਉਹ ਪਾਏ ਸਮਾਵੈ, ਸਮਾਵੇ ਨਹੀਂ ਪੜ੍ਹਨਾ, ਸਮਾਵੇ ਹੁੰਦਾ ਇੱਕ ਲਾਂ ਦੇ ਨਾਲ, ਪਰ ਇੱਥੇ ਦੋ ਦਲਾਵਾਂ ਲੱਗੀਆਂ ਵਾਵੇ ਨੂੰ, ਸਮਾਵੈ। ਦੇਖ ਚਰਿਤ ਮਨ ਮੋਹੰ। ਹੁਣ ਸੰਗਤ ਜੀ ਧਿਆਨ ਰੱਖਣਾ, ਕਈ ਸੰਗਤਾਂ ਨੂੰ ਪੜ੍ਹ ਜਾਂਦੀਆਂ ਚਰਿਤ। ਸੰਗਤ ਜੀ ਚਰਿਤ ਨਹੀਂ ਪੜ੍ਹਨਾ, ਪੋਲਾ ਸ਼ਬਦ ਹੈ ਤੇ ਮਿਲਵਾਂ ਸ਼ਬਦ ਪੜ੍ਹਨਾ ਇਹਨੂੰ। ਚਰਿਤ ਨਹੀਂ ਕਹਿਣਾ ਤੇ ਚਰਤ ਨਹੀਂ ਕਹਿ ਦੇਣਾ। ਰਾਰੇ ਨੂੰ ਸਿਹਾਰੀ ਲੱਗੀ, ਇਸ ਦਾ ਉਚਾਰਨ ਕਰਨਾ ਹੈ ਚਰਿਤ, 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 ਇਕੱਠਾ ਪਾਠ ਉਚਾਰਨ ਕਰਨਾ ਹੈ, ਪੋਲਾ ਪੜ੍ਹਨਾ, ਕੱਸ ਕੇ ਨਹੀਂ ਪੜ੍ਹਨਾ। ਮਨ ਮੋਹੰ ਰਹਾਉ, ਜਿਸ ਸੁਣਿਐ ਮਨ ਹੋਏ ਰਹਸ, ਇਹਨੂੰ ਰਹੱਸ ਨਹੀਂ ਪੜ੍ਹਨਾ, ਇਹ ਵੀ ਧਿਆਨ ਰੱਖਣਾ ਸੰਗਤ ਜੀ, ਰਹਸ ਪੋਲਾ ਪੜ੍ਹਨਾ, ਰਹੱਸ ਨਹੀਂ ਕਹਿਣਾ। ਅਤ ਹਿਰਦੈ ਮਾਨ ਦੁਖ ਜੋਹੰ, ਹਿਰਦੈ ਦਲਾਵਾਂ ਦੇ ਨਾਲ, ਹਿਰਦੈ ਮਾਨ ਦੁਖ ਜੋਹੰ। ਸੁਖ ਪਾਇਓ ਦੁਖ ਦੂਰ ਪਰਾਇਓ, ਬਣ ਆਈ ਪ੍ਰਭ ਤੂਹੰ। ਕਿਲ ਵਿਖ ਗਏ ਮਨ ਨਿਰਮਲ ਹੋਈ ਹੈ, ਗੁਰ ਕਾਢੇ ਮਾਇਆ ਤਰੋਹੰ। ਇਹ ਧਿਆਨ ਰੱਖਣਾ, ਇੱਥੇ ਦੱਦਾ ਦੇ ਪੈਰ ਵਿੱਚ ਰਾਰਾ ਲੱਗਾ ਹੈ, ਜਿਹੜਾ ਦੱਦੇ ਨੂੰ ਹੋੜਾ ਹੈ, ਇਹ ਸੰਗਤ ਜੀ ਰਾਰੇ ਨੂੰ ਹੋੜਾ ਪੈ ਜਾਣਾ ਦਰੋਹੰ, ਜਲਦੀ ਦੇ ਨਾਲ ਪੜ੍ਹਨਾ ਦਰੋਹੰ। ਜੇ ਰਾਰਾ ਇੱਥੇ ਪੂਰਾ ਹੁੰਦਾ ਫਿਰ ਦਰੋਹੰ ਬਣ ਜਾਣਾ ਸੀ, ਪਰ ਇੱਥੇ ਪੈਰ ਵਿੱਚ ਰਾਰਾ ਆਉਣ ਕਰਕੇ ਜਲਦੀ ਦੇ ਨਾਲ ਉਚਾਰਨ ਕਰਨਾ ਦਰੋਹੰ, ਦਰੋਹੰ। ਕਹੋ ਨਾਨਕ ਮੈਂ ਸੋ ਪ੍ਰਭ ਪਾਇਆ, ਕਰਨ ਕਾਰਨ ਸਮਰੱਥੋਹੰ। ਹੁਣ ਜਿਹੜਾ ਇਹ ਪਾਠ ਹੈ ਸੰਗਤ ਜੀ, ਕਈ ਤਾਂ ਸੰਗਤਾਂ ਪੜ੍ਹਦੀਆਂ ਕਿ ਸਮਰੱਥੋਹੰ, ਇਹ ਜਿਹੜਾ ਪਾਠ ਹੈ ਸੱਸਾ ਤੇ ਮੰਮਾ ਵੱਖਰਾ ਕਰ ਦੇਣਾ ਹੈ, ਰਾਰਾ ਥੱਥੇ ਹੋੜਾ ਅਧਕ ਲਾ ਕੇ ਹਾਹੇ ਟਿੱਪੀ, ਰਾਰੇ ਤੋਂ ਤੇ ਅਧਕ ਲਾ ਕੇ ਰੱਥੋਹੰ, ਰੱਥੋਹੰ ਕੱਸ ਕੇ ਬੋਲਣਾ, ਮਤਲਬ ਕਿ ਸਮਰੱਥੋਹੰ ਇਕੱਠਾ ਪਾਠ ਹੈ, ਪਰ ਜਿਹੜਾ ਉਚਾਰਨ ਦਾ ਤੁਹਾਨੂੰ ਦੱਸਦੇ ਪਏ ਆ ਕਿ ਸਮਰੱਥੋਹੰ, ਸਮਰ ਨਹੀਂ ਕਹਿਣਾ ਕਿ ਸਰਮ ਸਮਰਥੋਹੰ ਨਹੀਂ ਪੜ੍ਹਨਾ, ਜਿਹੜਾ ਰਾਰਾ ਥੱਥੇ ਦੇ ਨਾਲ ਉਚਾਰਨ ਕਰਨਾ ਹੈ, ਸਮਰੱਥੋਹੰ ਇਸ ਤਰ੍ਹਾਂ ਪਾਠ ਕਰਨਾ ਹੈ ਤੇ ਕੱਸ ਕੇ ਉਚਾਰਨ ਹੋਵੇਗਾ ਸੰਗਤ ਜੀ ਅਧਕ ਲਾ ਕੇ। ਸੋ ਇਸ ਦਾ ਆਪਾਂ ਉਚਾਰਨ ਸਿੱਖ ਲਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।